ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਸੰਤ ਹਮਾਰੀ ਓਟ ਸਤਾਨੀ, ਸੰਤ ਹਮਾਰੀ ਓਟ ਸਤਾਨੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਹਮ ਸੰਤਨ ਸਿਉ ਬਨ ਆਈ, ਪੂਰਬ ਲਿਖਿਆ ਪਾਈ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ, ਇਹਨਾਂ ਨੇ ਆਪ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਬਹੁਤ ਬਹੁਤ ਧੰਨਵਾਦ ਹੈ ਇਸ ਜਥੇ ਦਾ। ਆਪ ਸੰਗਤਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅਗਲੇ ਮਹੀਨੇ ਉਨੱਤੀ ਮਾਰਚ ਨੂੰ ਸੰਤਾਂ ਦੀ ਸਾਲਾਨਾ ਬਰਸੀ ਮਨਾਈ ਜਾਣੀ ਹੈ, ਜਿਸ ਵਿੱਚ ਸਾਡੇ ਰੂਟੀਨ ਦੇ ਜਥਿਆਂ ਤੋਂ ਇਲਾਵਾ ਹੋਰ ਵੀ ਜਥੇ ਬਾਹਰੋਂ ਆ ਰਹੇ ਹਨ, ਜਿਨ੍ਹਾਂ ਵਿੱਚ ਭਾਈ ਦਵਿੰਦਰ ਸਿੰਘ ਜੀ, ਭਾਈ ਬਲਵਿੰਦਰ ਸਿੰਘ ਜੀ ਅਲਾਵਲਪੁਰ ਵਾਲਿਆਂ ਦਾ ਜਥਾ ਅਤੇ ਬਾਬਾ ਰਣਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਤੋਂ ਜਥਾ ਚਿਮਟਿਆਂ ਵਾਲਿਆਂ ਦਾ। ਇਹ ਦੋ ਜਥੇ ਅਸੀਂ ਵੱਖਰੇ ਤੌਰ ਤੇ ਬਰਸੀ ਲਈ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਉਨੱਤੀ ਮਾਰਚ ਨੂੰ ਸਾਰਿਆਂ ਨੇ ਹੁੰਮ ਹੁਮਾ ਕੇ ਪੁੱਜਣਾ ਹੈ। ਸਵੇਰ ਤੋਂ ਹੀ ਰੌਣਕਾਂ ਵਧਾਉਣੀਆਂ ਹਨ, ਸਵੇਰ ਤੋਂ ਹੀ ਚਾਹ ਪਕੌੜਿਆਂ ਦੇ ਲੰਗਰ ਤੇ ਚੱਲਣੇ ਹਨ। ਸਾਰਿਆਂ ਨੇ ਘਰ ਦੇ ਕੰਮਕਾਰ ਛੱਡ ਕੇ ਇੱਥੇ ਪਹੁੰਚਣਾ ਹੈ ਤੇ ਸਵੇਰ ਤੋਂ ਹੀ ਰੌਣਕਾਂ ਵਧਾ ਕੇ ਸਾਰਿਆਂ ਨੇ ਇੱਥੇ ਹੀ ਖਾਣਾ ਪੀਣਾ ਹੈ। ਘਰ ਖਾਣ ਪੀਣ ਦਾ ਕੰਮ ਕਿਸੇ ਨੇ ਨਹੀਂ ਕਰਨਾ ਤੇ ਸਵੇਰ ਤੋਂ ਹੀ ਆ ਕੇ ਗੁਰਬਾਣੀ ਸੁਣਨੀ ਹੈ ਤੇ ਆਪਣੇ ਜੀਵਨ ਸਫਲੇ ਕਰਨੇ ਹਨ। ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫਿਰ ਬੇਨਤੀ ਹੈ ਕਿ ਅਗਲੀ ਮੱਸਿਆ ਜਿਹੜੀ ਕਿ ਉਨੱਤੀ ਮਾਰਚ ਨੂੰ ਹੈ, ਉਸ ਦਿਨ ਸੰਤਾਂ ਦੀ ਸਾਲਾਨਾ ਵਰਸੀ ਮਨਾਈ ਜਾਣੀ ਹੈ। ਸਾਰੀਆਂ ਹੀ ਸੰਗਤਾਂ ਨੇ ਹੁੰਮ ਹੁਮਾ ਕੇ ਪੁੱਜ ਕੇ ਜਿੱਥੇ ਰੌਣਕ ਨੂੰ ਵਧਾਉਣਾ ਹੈ, ਉੱਥੇ ਨਾਲ ਹੀ ਨਾਲ ਆਪਣੇ ਜੀਵਨ ਵੀ ਸਫਲੇ ਕਰਨੇ ਹਨ।
ਵਾਹਿਗੁਰੂ।
ਹੁਣ ਸਾਡਾ ਅਗਲਾ ਜਥਾ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਦਾ ਆਪ ਸੰਗਤਾਂ ਨੂੰ ਸਾਢੇ ਬਾਰਾਂ ਵਜੇ ਤੱਕ ਆਪਣੇ ਕੀਰਤਨ ਦੁਆਰਾ ਨਿਹਾਲ ਕਰੇਗਾ।
ਵਾਹਿਗੁਰੂ।
ਭਾਈ ਸਤਨਾਮ ਸਿੰਘ ਜੀ ਦਾ ਜਥਾ।